ਬਹੁਤ ਵਿਦਵਾਨ ਦੋਸਤੋ, ਮੈਂ ਗੁਰਮੇਲ ਸਿੰਘ ਬੌਡੇ ਜੀ ਦੀ ਕਿਤਾਬ ਧਰੂ ਤਾਰੇ ਦੇ ਵਿੱਚੋਂ, ਜਿਹੜੀ ਉਹਨਾਂ ਨੇ ਅਪਾਹਜਾਂ ਦੇ ਉੱਪਰ ਲਿਖੀ ਹੋਈ ਹੈ, ਕਿਸੇ ਨਾ ਕਿਸੇ ਅਜਿਹੀ ਸ਼ਖਸੀਅਤ ਦੇ ਜੀਵਨ ਉੱਪਰ ਤੁਹਾਡੀ ਝਾਤ ਪਵਾਉਣਾ, ਜਿਹਨੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਹੋਣ ਦੇ ਬਾਵਜੂਦ ਆਪਣਾ ਉਹ ਮੁਕਾਮ ਹਾਸਲ ਕੀਤਾ ਹੈ। ਮੈਂ ਉਸ ਇਨਸਾਨ ਨੂੰ ਬਹੁਤ ਵਾਰੀ ਮਿਲਿਆ। ਜਦੋਂ ਮੈਂ ਪਹਿਲੀ ਵਾਰ ਉਸ ਇਨਸਾਨ ਨੂੰ ਮਿਲਿਆ, ਉਹਦੇ ਘਰੇ ਗਿਆ, ਮੋਗੇ ਸੰਤ ਨਗਰ ਦੇ ਵਿੱਚ ਸਾਹਮਣੀ ਕੰਧ ਦੇ ਉੱਪਰ ਤਸਵੀਰ ਟੰਗੀ ਹੋਈ, ਜਿਸ ਦੇ ਵਿੱਚ ਉਹ ਰਾਸ਼ਟਰਪਤੀ ਜੀ ਕੋਲੋਂ ਅਵਾਰਡ ਪ੍ਰਾਪਤ ਕਰ ਰਹੇ ਆ, ਰਾਸ਼ਟਰਪਤੀ APJ Abdul Kalam ਕੋਲੋਂ। ਅੱਜ ਮੈਂ ਗੱਲ ਕਰਨ ਜਾ ਰਿਹਾ ਮੇਰੇ ਸਾਹਿਤਕ ਮਿੱਤਰ ਡਾਕਟਰ ਹਰਨੇਕ ਸਿੰਘ ਰੋਡੇ ਜੀ ਦੇ ਜੀਵਨ ਬਾਰੇ। ਧਰੂ ਜੇਹਾ ਮਾਰਗ ਦਰਸ਼ਕ ਤੇ ਦਰਵੇਸ਼ ਸ਼ਖਸੀਅਤ doctor Harnek Singh Rode, national awardee, ਪ੍ਰਧਾਨ Disabled Persons Association Punjab registered. ਸਾਰੇ ਅਸਮਾਨ ਵਿੱਚ ਇੱਕ ਧਰੂ ਤਾਰਾ ਵੀ ਹੈ, ਜਿਸ ਨੂੰ ਅੰਗਰੇਜ਼ੀ ਵਿੱਚ ਪੋਲ ਸਟਾਰ ਕਹਿੰਦੇ ਹਨ। ਇਸ ਤਾਰੇ ਦੀ ਵਿਸ਼ੇਸ਼ਤਾ ਇਹ ਹੈ ਕਿ ਬਾਕੀ ਸਭ ਤਾਰੇ ਧਰਤੀ ਦੀ ਵਾਰਸ਼ਿਕ ਗਤੀ ਕਾਰਨ ਤੇ ਖਗੋਲੀ ਵਰਤਾਰੇ ਕਾਰਨ ਆਪਣੀ ਦਿਸ਼ਾ ਬਦਲ ਲੈਂਦੇ ਹਨ, ਪਰ ਧਰੂ ਤਾਰਾ ਸਥਿਰ ਹੈ। ਵਿਗਿਆਨੀਆਂ ਮੁਤਾਬਕ ਇਸ ਦੇ ਸਥਿਰ ਹੋਣ ਦਾ ਕਾਰਨ ਇਹ ਹੈ ਕਿ ਇਹ ਧਰਤੀ ਦੇ ਉੱਤਰੀ ਧਰੁਵ ਦੇ ਬਿਲਕੁਲ ਉੱਪਰ ਹੋਣਾ ਹੈ। ਜਦੋਂ ਦਿਸ਼ਾ ਸੂਚਕ ਕੰਪਾਸੀ ਦੀ ਖੋਜ ਨਹੀਂ ਹੋਈ ਸੀ ਤਾਂ ਸਾਗਰੀ ਜਹਾਜ਼ਾਂ ਦੇ ਮਲਾਹ ਇਸ ਤੋਂ ਸੇਧ ਲੈ ਕੇ ਆਪਣੀ ਮੰਜ਼ਿਲ 'ਤੇ ਪਹੁੰਚਦੇ ਸਨ। ਸਾਡੇ ਭਾਰਤੀ ਮਿਥਿਹਾਸ ਵਿੱਚ ਧਰੂ ਨੂੰ ਭਗਤ ਦਾ ਨਾਮ ਦਿੱਤਾ ਜਾਂਦਾ ਹੈ। ਤਾਰਿਆਂ ਨੂੰ ਵੀ ਧਰਤੀ ਦੇ ਨੇੜੇ ਬੇਰੀਆਂ ਨੂੰ ਲੱਗੇ ਬੇਰਾਂ ਜਾਂ ਨਿੰਬੂਆਂ ਵਾਂਗ ਮਨੁੱਖੀ ਹੱਥ ਦੀ ਪਹੁੰਚ ਵਿੱਚ ਮੰਨਿਆ ਗਿਆ ਸੀ। ਕਹਿੰਦੇ ਨੇ ਇੱਕ ਤਰੀਮਤ ਨੇ ਤਾਰੇ ਨੂੰ ਫੜ ਕੇ ਬੱਚੇ ਦੀ ਪੋਟੀ ਸਾਫ਼ ਕਰ ਦਿੱਤੀ ਤੇ ਤਾਰੇ ਨਾਰਾਜ਼ ਹੋ ਕੇ ਮਨੁੱਖੀ ਪਹੁੰਚ ਤੋਂ ਬਾਹਰ ਹੋ ਗਏ। ਹੁਣ ਜਿਨ੍ਹਾਂ ਨੂੰ ਫੜਨ ਲਈ ਉਹ ਮਨੁੱਖ ਮੰਗਲਯਾਨ ਲਈ ਫਿਰਦਾ ਹੈ। ਇਸੇ ਤਰ੍ਹਾਂ ਧਰੂ ਵੀ ਇੱਕ ਬਾਲਕ ਦੇ ਰੂਪ ਵਿੱਚ ਚਿਤਵਿਆ ਗਿਆ ਹੈ, ਜਿਸ ਨੂੰ ਉਸਦੀ ਮਤਰੇਈ ਮਾਂ ਨੇ ਬਾਪ ਦੀ ਬੁੱਕਲ 'ਚੋਂ ਉਤਾਰ ਕੇ ਪਾਸੇ ਕਰ ਦਿੱਤਾ ਸੀ ਤੇ ਉਹ ਘਰੋਂ ਰੁੱਸ ਕੇ ਤੁਰ ਗਿਆ ਸੀ ਤੇ ਬਾਦਸ਼ਾਹ ਬਾਪ ਉਸ ਮਗਰ ਅੱਧੇ ਰਾਜ ਦੀ ਪੇਸ਼ਕਸ਼ ਲੈ ਕੇ ਗਿਆ, ਪਰ ਉਹ ਸਭ ਛੱਡ ਛਡਾ ਕੇ ਭਗਤ ਬਣ ਗਿਆ। ਇਸ ਧਰੂ ਦੀਆਂ ਵਿਗਿਆਨਕ ਤੇ ਮਿਥਿਹਾਸਕ ਵਰਤਾਰਿਆਂ ਵਰਗੀਆਂ ਸ਼ਖਸੀਅਤਾਂ ਦਾ ਮਾਲਕ ਹੈ ਡਾਕਟਰ ਹਰਨੇਕ ਸਿੰਘ ਰੋਡੇ, ਜੋ ਸਰੀਰਕ ਪੱਖੋਂ ਅਪਾਹਜਾਂ ਲਈ ਧਰੂ ਤਾਰੇ ਵਾਂਗ ਮਾਰਗ ਦਰਸ਼ਕ ਹੈ। ਉਹਨਾਂ ਦੇ ਹੱਕਾਂ ਲਈ ਲੜੇ ਜਾਂਦੇ ਸੰਘਰਸ਼ਾਂ ਦਾ ਅਡੋਲ ਸਿਪਾਹੀ ਤੇ ਆਗੂ ਹੈ।
ਇੱਕ ਅਪਾਹਜ ਵਿਅਕਤੀ ਵੀ ਆਪਣਿਆਂ ਦੇ ਮੋਹ ਦੀ ਗੋਦ 'ਚੋਂ ਧਰੂ ਤਾਰੇ ਵਾਂਗ ਲਹਿ ਜਾਂਦਾ ਹੈ, ਕਿਉਂਕਿ ਉਹਨਾਂ ਦੀਆਂ ਨਜ਼ਰਾਂ 'ਚ ਉਹ ਬੋਝ ਹੁੰਦਾ ਹੈ। ਪਰ ਜਦੋਂ ਅਪਾਹਜ ਵਿਅਕਤੀਆਂ ਦੀ ਹਿੰਮਤ ਅਤੇ ਲਗਨ ਨਵੇਂ ਦੇਸ਼ ਸਿਰਜਦੀ ਹੈ ਤਾਂ ਰੁਤਬਿਆਂ ਦੀਆਂ ਪੇਸ਼ਕਸ਼ਾਂ ਵੀ ਉਹਨਾਂ ਦੇ ਮਗਰ ਆਉਂਦੀਆਂ ਹਨ। ਧਰੂ ਤਾਰੇ ਵਰਗੀ ਅਜਿਹੀ ਹੀ ਸ਼ਖਸੀਅਤ ਹਨ ਡਾਕਟਰ ਹਰਨੇਕ ਸਿੰਘ ਰੋਡੇ, ਜਿਨ੍ਹਾਂ ਦਾ ਜਨਮ 4 ਜਨਵਰੀ 1961 ਨੂੰ ਉਸ ਸਮੇਂ ਦਾ ਜ਼ਿਲ੍ਹਾ ਫਿਰੋਜ਼ਪੁਰ ਤੇ ਵਰਤਮਾਨ ਜ਼ਿਲ੍ਹਾ ਮੋਗਾ ਵਿਖੇ ਪ੍ਰਸਿੱਧ ਪਿੰਡ ਰੋਡੇ ਵਿਖੇ ਮਾਤਾ ਸ਼੍ਰੀਮਤੀ ਮੁਖਤਿਆਰ ਕੌਰ ਦੀ ਕੁੱਖੋਂ ਪਿਤਾ ਸਰਦਾਰ ਸੁੰਦਰ ਸਿੰਘ ਦੇ ਘਰ ਹੋਇਆ। ਪਿੰਡ ਰੋਡੇ ਦੀ ਜ਼ਰਖੇਜ਼ ਮਿੱਟੀ ਨੇ ਕੌਮੀ ਅਤੇ ਕੌਮਾਂਤਰੀ ਪ੍ਰਸਿੱਧੀ ਪ੍ਰਾਪਤ ਸ਼ਖਸੀਅਤਾਂ ਨੂੰ ਜਨਮ ਦਿੱਤਾ ਹੈ। ਇਹਨਾਂ ਵਿੱਚ ਸਾਹਿਤਕਾਰ, ਖੇਤੀ ਵਿਗਿਆਨੀ, ਧਾਰਮਿਕ ਤੇ ਰਾਜਸੀ ਸ਼ਖਸੀਅਤਾਂ ਸ਼ਾਮਲ ਹਨ, ਜਿਨ੍ਹਾਂ ਵਿੱਚ ਸਤਰੰਗੀ ਪੀਂਘ ਜਿਹਾ ਸ਼ਖਸ ਡਾਕਟਰ ਹਰਨੇਕ ਸਿੰਘ ਰੋਡੇ ਵੀ ਹੈ। ਸਤਰੰਗੀ ਸ਼ਖਸੀਅਤ ਉਹ ਵਿਗਿਆਨੀ ਵੀ ਹੈ, ਤਰਕਸ਼ੀਲ ਵੀ ਹੈ, ਬਾਬਾ ਨਾਨਕ ਵੱਲੋਂ ਵਡਿਆਈ ਕਿਰਤ ਦਾ ਧਾਰਨੀ ਵੀ ਹੈ। ਸੰਤ ਸੀਚੇਵਾਲ ਨਾਲ ਵਿਚਰਦੇ ਸਮੇਂ ਉਹ ਵਾਤਾਵਰਨ ਨੂੰ ਬਚਾਉਣ ਵਾਲਾ "ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ" ਦਾ ਧਾਰਨੀ ਸੰਤ ਜਿਹਾ ਵੀ ਹੈ। ਉਹ ਬਰਾਬਰੀ ਦਾ ਹੋਕਾ ਦੇਣ ਵਾਲੀ ਸਿਆਸਤ ਦਾ ਸਮਰਥਕ ਵੀ ਹੈ। ਉਹ ਸੰਘਰਸ਼ੀਲ ਵੀ ਹੈ, ਸੰਗਰਾਮੀ ਵੀ ਹੈ। ਉਹ ਸਰੀਰਕ ਪੱਖੋਂ ਅਪਾਹਜ ਮਨੁੱਖਤਾ ਦਾ ਸੱਚਾ ਸੁੱਚਾ ਹਮਦਰਦ ਹੈ ਤੇ ਉਹਨਾਂ ਦੇ ਹੱਕਾਂ ਲਈ ਲੜਨ ਵਾਲਾ ਸੂਰਾ ਵੀ ਹੈ। ਉਹ ਸਚਿਆਰਾ ਚਿੱਤਰਕਾਰ ਵੀ ਹੈ। ਉਸ ਦੇ ਹੱਥੀਂ ਬਣਾਏ ਚਿੱਤਰ ਦੇਖ ਕੇ ਕੋਈ ਦੱਸ ਨਹੀਂ ਸਕਦਾ ਇਹ ਕੈਮਰੇ ਦੀ ਫੋਟੋ ਹੈ ਜਾਂ ਕਿ ਡਾਕਟਰ ਹਰਨੇਕ ਸਿੰਘ ਰੋਡੇ ਦਾ ਹੱਥੀਂ ਬਣਾਇਆ ਚਿੱਤਰ ਹੈ। ਟੈਲੀਵਿਜ਼ਨਾਂ ਦੇ ਪ੍ਰੋਗਰਾਮਾਂ ਵਿੱਚ ਗੱਲਬਾਤ ਕਰਦੇ ਸਮੇਂ ਉਹ ਗੰਭੀਰ ਫਿਲਾਸਫਰ ਤੇ ਚਿੰਤਕ ਵੀ ਹੈ। ਵਾਤਾਵਰਨ ਬਚਾਉਣ ਲਈ, ਕਿਸਾਨਾਂ ਦੇ ਕਲਿਆਣ ਲਈ ਅਤੇ ਅਪਾਹਜ ਦਿਵਸ 'ਤੇ ਵੱਡੇ ਵੱਡੇ ਪ੍ਰੋਗਰਾਮਾਂ ਨੂੰ ਸਫਲਤਾਪੂਰਵਕ ਸਿਰੇ ਚਾੜ੍ਹਦੇ ਸਮੇਂ ਉਹ ਭਾਸ਼ਣ ਕਰਦੇ ਸਮੇਂ ਲੋਕ ਪੱਖੀ ਨੇਤਾ ਲੱਗਦਾ ਹੈ। ਅੰਕੜਿਆਂ ਸਹਿਤ ਜਾਣਕਾਰੀ ਭਰਪੂਰ ਲੇਖ ਲਿਖਦੇ ਸਮੇਂ ਉਹ ਵਿਦਵਾਨ ਲੱਗਦਾ ਹੈ। ਜਨ ਸਧਾਰਨ ਵਿੱਚ ਅਤਿ ਸਾਦਗੀ ਤੇ ਹਲੀਮੀ ਨਾਲ ਵਿਚਰਦੇ ਸਮੇਂ ਉਹ ਸਭ ਨੂੰ ਆਪਣਾ ਲੱਗਦਾ ਹੈ, ਜਿਸ ਦੇ ਅਸੰਖਾਂ ਗੁਣਾਂ ਬਾਰੇ ਸੋਚਦਿਆਂ ਜਾਂ ਲਿਖਦਿਆਂ ਅਸਮਾਨ ਦੇ ਤਾਰੇ ਗਿਣਨ ਦੇ ਔਖੇ ਕਾਰਜ ਕਰਨ ਵਾਂਗ ਲੱਗਦਾ ਹੈ, ਜਿਸ ਦੀ ਸ਼ਖਸੀਅਤ ਨੂੰ ਸਮੇਟਣ ਲਈ ਅਸਮਾਨ ਜੇਡੇ ਵਰਕੇ ਦੀ ਲੋੜ ਹੈ। ਛਪ ਰਹੀ ਪੁਸਤਕ ਵਿੱਚ ਬਹੁਪੱਖੀ ਬਹੁਗੁਣੀ ਸ਼ਖਸੀਅਤ ਬਾਰੇ ਲਿਖ ਕੇ ਵੀ ਬਹੁਤ ਕੁਝ ਅਣਲਿਖਿਆ ਰਹਿ ਜਾਵੇਗਾ। ਉਹਨਾਂ ਆਪਣੀ ਮੁੱਢਲੀ ਸਿੱਖਿਆ ਸਰਕਾਰੀ ਪ੍ਰਾਇਮਰੀ ਸਕੂਲ ਰੋਡੇ ਤੋਂ ਪ੍ਰਾਪਤ ਕੀਤੀ। ਉਹ ਅਜੇ ਪ੍ਰਾਇਮਰੀ ਸਕੂਲ ਦਾ ਚੌਥੀ ਜਮਾਤ ਦਾ ਵਿਦਿਆਰਥੀ ਸੀ। ਹੱਥੀਂ ਕਿਰਤ ਕਰਨ ਨਾਲ ਅਟੁੱਟ ਸਾਂਝ ਬਚਪਨ ਤੋਂ ਹੀ ਸੀ। ਦਸੰਬਰ 1971 ਵਿੱਚ ਭਾਰਤ ਪਾਕਿਸਤਾਨ ਦਾ ਯੁੱਧ ਚੱਲ ਰਿਹਾ ਸੀ। ਬਲੈਕ ਆਊਟ ਹੋਣ ਕਾਰਨ ਲੋਕ ਦਿਨ ਖੜ੍ਹੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਰੋਟੀ ਟੁੱਕ ਦਾ ਆਹਰ ਕਰਕੇ ਚੁੱਲ੍ਹਿਆਂ ਦੀ ਅੱਗ ਨੂੰ ਬੁਝਾ ਦਿੰਦੇ ਸਨ, ਮਤੇ ਕੋਈ ਅੰਗਿਆਰ ਰਾਤ ਨੂੰ ਦਗਦਾ ਨਾ ਰਹਿ ਜਾਵੇ, ਕਿਉਂਕਿ 1965 ਦੀ ਜੰਗ ਸਮੇਂ ਇਸ ਜ਼ਿਲ੍ਹੇ ਦੇ ਦੋ ਪਿੰਡਾਂ ਬੌਡੇ ਅਤੇ ਰਣਸੀਂਹ ਕਲਾਂ ਵਿਖੇ ਪਾਕਿਸਤਾਨ ਦੇ ਹਵਾਈ ਜਹਾਜ਼ ਬੰਬ ਸੁੱਟ ਗਏ ਸਨ।
ਅਜਿਹੀ ਹੀ 10 ਦਸੰਬਰ ਦੀ ਸ਼ਾਮ ਨੂੰ ਉਸ ਸਮੇਂ ਦਾ ਬਾਲ ਹਰਨੇਕ ਸਿੰਘ ਮਸ਼ੀਨ 'ਤੇ ਪੱਠੇ ਕੁਤਰਨ ਵਾਲੀ ਮਸ਼ੀਨ 'ਤੇ ਰੁੱਗ ਲਗਾ ਰਿਹਾ ਸੀ। ਉਸ ਇੱਕ ਪਲ ਲਈ ਗੰਨਾ ਪੀੜਨ ਵਾਲੇ ਘੁਲਾੜੇ ਦੇ ਵੱਲ ਵੇਖਿਆ, ਜੋ ਪੱਠੇ ਕੁਤਰਨ ਤੋਂ ਬਾਅਦ ਬੰਦ ਕਰਨਾ ਸੀ। ਇਸ ਦੌਰਾਨ ਹੀ ਉਹਦੀ ਬਾਂਹ ਪਟੇ ਵਿੱਚ ਆ ਗਈ। ਸੱਜੀ ਬਾਂਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਇਹ ਉਹ ਬਾਂਹ ਸੀ ਜਿਸ ਦਾ ਹੱਥ ਸਕੂਲ ਵਿੱਚ ਫੱਟੀ ਲਿਖਦਾ ਸੀ, ਕਾਪੀਆਂ 'ਤੇ ਖੁਸ਼ਖ਼ਤ ਲਿਖਾਈ ਕਰਦਾ ਸੀ, ਕਿਰਿਆ ਸੋਧਦਾ ਸੀ। ਉਸ ਸਮੇਂ ਪਿੰਡ ਵਿੱਚ ਇੱਕੋ ਇੱਕ ਜੀਪ ਹੁੰਦੀ ਸੀ, ਜੋ ਰਾਤ ਨੂੰ ਕਦੇ ਲਾਈਟਾਂ ਜਗਾ ਕੇ, ਕਦੇ ਬੁਝਾ ਕੇ ਨਿੱਕੇ ਜਿਹੇ ਹਰਨੇਕ ਸਿੰਘ ਨੂੰ ਹਸਪਤਾਲ ਲਿਜਾ ਰਹੀ ਸੀ। ਜੀਪ ਬਾਘਾ ਪੁਰਾਣਾ ਦੇ ਸਰਕਾਰੀ ਹਸਪਤਾਲ ਆ ਗਈ। ਹਸਪਤਾਲ ਵਿੱਚ ਯੋਗ ਪ੍ਰਬੰਧ ਨਾ ਹੋਣ ਕਰਕੇ ਸਾਰੀ ਰਾਤ ਖੂਨ ਵਹਿੰਦਾ ਰਿਹਾ। ਦੂਸਰਾ ਬਲੈਕ ਆਊਟ ਦਾ ਫੁਰਮਾਨ ਹਰਨੇਕ ਸਿੰਘ ਦੀ ਬਾਲ ਉਮਰ ਦੇ ਜੀਵਨ ਯੁੱਧ ਵਿੱਚ ਬਲੈਕ ਆਊਟ ਕਰ ਗਿਆ। ਅਗਲੇ ਦਿਨ ਉਸ ਨੂੰ ਸਰਕਾਰੀ ਹਸਪਤਾਲ ਮੋਗੇ ਲਿਆਂਦਾ ਗਿਆ, ਜਿੱਥੇ ਉਹ 29 ਦਿਨ ਦਾਖਲ ਰਿਹਾ। ਪਹਿਲਾਂ ਬਾਂਹ ਕੂਹਣੀ ਕੋਲੋਂ ਕੱਟਣੀ ਪਈ ਤੇ ਫਿਰ ਕੁਝ ਦਿਨਾਂ ਬਾਅਦ ਮੋਢੇ ਕੋਲੋਂ ਸਾਰਾ ਜੋੜ ਜੁਦਾ ਕਰਕੇ ਪੂਰੀ ਦੀ ਪੂਰੀ ਬਾਂਹ ਅਲੱਗਾ ਕਰਨੀ ਪਈ। ਨਿੱਕੀ ਉਮਰੇ ਉਹਨਾਂ ਅੰਦਰ ਇੰਨਾ ਸਬਰ ਤੇ ਸਿਰੜ ਆ ਗਿਆ ਕਿ ਕੁਦਰਤੀ ਇਸ ਕਿਆਮਤ ਨੂੰ ਨਿੱਕੇ ਜਿਹੇ ਹਰਨੇਕ ਸਿੰਘ ਨੇ ਅੰਦਰੇ ਅੰਦਰ ਪੀ ਲਿਆ ਅਤੇ ਇੱਕ ਹੰਝੂ ਵੀ ਅੱਖ 'ਚੋਂ ਡਿੱਗਣ ਨਹੀਂ ਦਿੱਤਾ। 29 ਦਿਨਾਂ ਦੇ ਇਹਨਾਂ ਪੀੜਾਂ ਭਰੇ ਦਿਨਾਂ ਦੌਰਾਨ ਆਪਣੇ ਮਾਮਾ ਜੀ ਸਰਦਾਰ ਅਮਰ ਸਿੰਘ ਜੀ ਨੂੰ ਇਹਨਾਂ ਨੇ ਕਾਪੀ ਪੈਨਸਲ ਲਿਆ ਕੇ ਦੇਣ ਲਈ ਕਿਹਾ। ਉਹਨਾਂ ਦਿਨਾਂ ਦੌਰਾਨ ਨਿੱਕਾ ਜਿਹਾ ਹਰਨੇਕ ਸਿੰਘ ਕੋਈ ਸਰਹੱਦੀ ਯੁੱਧ ਨਹੀਂ, ਸਗੋਂ ਜੀਵਨ ਯੁੱਧ ਜਿੱਤਣ ਵਿੱਚ ਲੱਗਾ ਹੋਇਆ ਸੀ। ਹਸਪਤਾਲ ਤੋਂ ਘਰ ਪਹੁੰਚਣ ਤੋਂ ਪਹਿਲਾਂ ਹਸਪਤਾਲ ਵਿੱਚ ਅਭਿਆਸ ਕਰਕੇ ਹਰਨੇਕ ਸਿੰਘ ਨੇ ਖੱਬੇ ਹੱਥ ਨਾਲ ਲਿਖਣਾ ਸਿੱਖ ਲਿਆ। ਘਰ ਆ ਕੇ ਹੋਰ ਅਭਿਆਸ ਕੀਤਾ, ਪੇਪਰ ਦਿੱਤੇ ਅਤੇ ਪਾਸ ਹੋ ਕੇ ਦਿਖਾਇਆ। ਸਾਡਾ ਅਕੀਦਾ ਹੈ ਕਿ ਹਰਨੇਕ ਸਿੰਘ ਦਾ ਇਹ ਬਾਲ ਸੰਘਰਸ਼ ਅਨੇਕਾਂ ਹੀ ਅਪਾਹਜ ਵਿਅਕਤੀਆਂ ਲਈ ਪ੍ਰੇਰਨਾ ਸਰੋਤ ਬਣੇਗਾ। ਪੰਜਵੀਂ ਕਲਾਸ ਪਾਸ ਕਰਕੇ ਛੇਵੀਂ ਵਿੱਚ ਜੀਟੀਬੀ ਗੜ੍ਹ ਰੋਡੇ ਵਿਖੇ ਛੇਵੀਂ ਤੋਂ ਲੈ ਕੇ ਪਲੱਸ 1 ਖੇਤੀਬਾੜੀ ਵਿਸ਼ੇ ਨਾਲ ਪਾਸ ਕੀਤੀ। ਉਸ ਸਮੇਂ ਸਕੂਲ ਤੋਂ 3 ਕਿਲੋਮੀਟਰ ਇੱਕ ਪਾਸੇ ਦਾ, ਇੰਜ 6 ਕਿਲੋਮੀਟਰ ਰੋਜ਼ਾਨਾ ਪੈਦਲ ਸਕੂਲ ਆਉਂਦੇ ਅਤੇ ਜਾਂਦੇ। 1974 ਤੋਂ 1977 ਦਾ ਦੌਰ ਐਮਰਜੈਂਸੀ ਦਾ ਦੌਰ ਸੀ। ਉਸ ਘੁਟਣ ਭਰੇ ਮਾਹੌਲ ਤੋਂ ਬਾਅਦ ਜਨਤਕ ਜਥੇਬੰਦੀਆਂ ਤੇ ਖੱਬੇ ਪੱਖੀ ਸੋਚਾਂ ਦੀਆਂ ਤਿੜਾਂ ਨੇ ਸਾਉਣ ਮਹੀਨੇ ਪੈਂਦੇ ਮੀਂਹ ਤੋਂ ਬਾਅਦ ਜਨਤਕ ਜਥੇਬੰਦੀਆਂ ਤੇ ਖੱਬੇ ਪੱਖੀ ਸੋਚਾਂ ਦੀਆਂ ਤਿੜਾਂ ਨੇ ਸਾਉਣ ਮਹੀਨੇ ਪੈਂਦੇ ਮੀਂਹ ਤੋਂ ਬਾਅਦ ਫੁੱਟੀਆਂ ਘਾਹ ਦੀਆਂ ਤਿੜਾਂ ਵਾਂਗ ਟਹਿਕ ਦਿਖਾਈ। Doctor Harnek Singh Rode Punjab Students Union Randhawa ਦੇ ਸਰਗਰਮ ਕਾਰਕੁਨ ਬਣ ਗਏ। ਜੀਟੀਬੀ ਗੜ੍ਹ ਦੇ ਪੋਲੀਟੈਕਨਿਕ ਕਾਲਜ ਵਿੱਚ ਗੱਬਰ ਨਾਂ ਦੇ ਥਾਣੇਦਾਰ ਵੱਲੋਂ ਵਿਦਿਆਰਥਣਾਂ ਨਾਲ ਕੀਤੀ ਬਦਸਲੂਕੀ ਦੇ ਖਿਲਾਫ ਹਰ ਸੰਘਰਸ਼ ਕੀਤਾ ਅਤੇ ਪੰਜਾਬ ਵਿੱਚ ਪਸਰ ਰਹੀ ਫਿਰਕੂ ਤੰਗਦਿਲੀ ਖਿਲਾਫ ਆਪ ਨਿਰੰਤਰ ਯਤਨਸ਼ੀਲ ਰਹੇ।
ਪਿੰਡ ਰੋਡੇ ਵਿੱਚ ਰਹਿ ਕੇ ਵੀ ਆਪਣੀ ਸੋਚ ਨੂੰ ਫਿਰਕੂ ਰੰਗ ਨਹੀਂ ਚੜ੍ਹਿਆ, ਸਗੋਂ ਸਕੂਲ ਵਿੱਚ ਗੁਰਸ਼ਰਨ ਭਾਜੀ ਦੇ ਨਾਟਕ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਵਾਲੇ ਮਾਰਚ ਮਹੀਨੇ ਸਕੂਲ ਵਿੱਚ ਇਨਕਲਾਬੀ ਰੰਗ ਭਰਦੇ। ਇਸ ਤੋਂ ਇਲਾਵਾ ਆਪ ਦੀਆਂ ਵਿਗਿਆਨ ਪ੍ਰਾਪਤੀਆਂ, ਹੁਨਰੀ ਹੱਥ ਦੀ ਖੂਬਸੂਰਤ ਡਰਾਇੰਗ ਤੇ ਸਕੂਲ ਵਿੱਚ ਸਮਾਜਿਕ ਸਰਗਰਮੀਆਂ ਕਾਰਨ ਸਕੂਲ ਵੱਲੋਂ ਭੇਜੇ ਗਏ ਨਾਂ ਕਾਰਨ ਚੰਡੀਗੜ੍ਹ ਵਿਖੇ ਹੋਏ ਇੱਕ ਸਮਾਗਮ ਕਾਰਨ ਉਸ ਸਮੇਂ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਵੱਲੋਂ ਆਪ ਜੀ ਨੂੰ ਸਨਮਾਨਿਤ ਕੀਤਾ ਗਿਆ। ਪਲੱਸ 1 ਪਾਸ ਕਰਨ ਉਪਰੰਤ ਆਪ ਨੇ ਬਰਜਿੰਦਰਾ ਕਾਲਜ ਫਰੀਦਕੋਟ ਵਿਖੇ ਦਾਖਲਾ ਲਿਆ। ਉਸ ਸਮੇਂ ਇਸ ਕਾਲਜ ਵਿੱਚ BSc agriculture ਦੀਆਂ ਕਲਾਸਾਂ ਪਹਿਲੀ ਵਾਰ ਸ਼ੁਰੂ ਹੋਈਆਂ। ਸਰੀਰਕ ਪੱਖੋਂ ਅੰਗਹੀਣ ਹੋਣ ਕਰਕੇ ਕਾਲਜ ਦੀ ਮੈਨੇਜਿੰਗ ਕਮੇਟੀ ਦਾਖਲਾ ਦੇਣ ਤੋਂ ਆਨਾਕਾਨੀ ਕਰਨ ਲੱਗੀ। ਇੱਥੇ ਵੀ ਇਸ ਕਾਲਜ ਦੀ ਯੂਨੀਅਨ ਨੇ ਦਾਖਲੇ ਲਈ ਸੰਘਰਸ਼ ਕੀਤਾ। ਉਸ ਸਮੇਂ ਇਸ ਕਾਲਜ ਦੀ ਵਿਦਿਆਰਥੀ ਯੂਨੀਅਨ ਦੇ ਆਗੂ ਬਲਵਿੰਦਰ ਸਿੰਘ ਘੈਂਟ ਸਨ। ਉੱਧਰੋਂ ਹਰਨੇਕ ਸਿੰਘ ਰੋਡੇ ਵੀ ਵਿਦਿਆਰਥੀ ਸੰਘਰਸ਼ਾਂ ਦੀ ਕੁਠਾਲੀ ਵਿੱਚ ਪੈ ਕੇ ਸਬਰ ਸਿਰੜ ਪੱਖੋਂ ਫੌਲਾਦ ਬਣ ਕੇ ਗਏ ਸਨ। ਉਸ ਸਮੇਂ ਉਹਨਾਂ ਨੂੰ ਕਾਲਜ ਵਿੱਚ ਅਪਾਹਜ ਹੋਣ ਕਰਕੇ ਦਾਖਲਾ ਦੇਣ ਤੋਂ ਨਾਂਹ ਕਰਨ ਕਰਕੇ ਸਰਕਾਰ ਵੱਲੋਂ ਆਪਣੇ ਹੀ ਮੂੰਹ 'ਤੇ ਆਪ ਥੱਪੜ ਮਾਰਨ ਵਰਗੀ ਨਲਾਇਕੀ ਬਣਿਆ, ਕਿਉਂਕਿ ਇੱਕ ਪਾਸੇ ਸਰਕਾਰ ਸੰਸਾਰ ਪੱਧਰ 'ਤੇ ਮਨਾਏ ਜਾ ਰਹੇ ਕੌਮਾਂਤਰੀ ਅਪਾਹਜ ਵਰ੍ਹੇ ਦੀਆਂ ਟਾਹਰਾਂ ਮਾਰ ਰਹੀ ਸੀ ਤੇ ਦੂਸਰੇ ਪਾਸੇ ਦਾਖਲਾ ਦੇਣ ਤੋਂ ਇਨਕਾਰ ਕਰ ਰਹੀ ਸੀ। ਇਹ ਦਾਖਲਾ ਵਿਦਿਆਰਥੀ ਯੂਨੀਅਨ ਦੀ ਤਾਕਤ ਨਾਲ ਲਿਆ ਗਿਆ। ਫਿਰ ਹਰਨੇਕ ਸਿੰਘ ਰੋਡੇ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਕਾਲਜ ਵਿੱਚ ਸਟਾਫ ਦੀ ਘਾਟ, ਪ੍ਰਯੋਗਸ਼ਾਲਾਵਾਂ ਦੀ ਘਾਟ ਤੇ ਸਟਾਫ ਦੀ ਘਾਟ ਕਾਰਨ ਸਿਲੇਬਸ ਦੀ ਅਗਿਆਨਤਾ ਵਰਗੀਆਂ ਘਾਟਾਂ ਨੂੰ ਪੂਰਨ ਲਈ ਕਾਲਜ ਦੀ ਵਿਦਿਆਰਥੀ ਯੂਨੀਅਨ ਨਾਲ ਸੰਘਰਸ਼ ਕਰਕੇ ਇਹਨਾਂ ਖਾਮੀਆਂ ਨੂੰ ਪੂਰਾ ਕੀਤਾ। 1986 ਵਿੱਚ ਆਪ ਨੇ ਇਸ ਕਾਲਜ ਤੋਂ BSc agriculture ਦੀ ਡਿਗਰੀ ਪ੍ਰਾਪਤ ਕੀਤੀ। 1986 ਵਿੱਚ ਹੀ ਅੰਗਹੀਣ ਹੋਣ ਕਰਕੇ ਆਪ ਦੀ ਨਿਯੁਕਤੀ ਖੇਤੀਬਾੜੀ ਵਿਕਾਸ ਅਫਸਰ ਵਜੋਂ ਹੋ ਗਈ ਅਤੇ ਆਪ ਬਾਘਾ ਪੁਰਾਣਾ ਵਿਖੇ ਖੇਤੀਬਾੜੀ ਵਿਕਾਸ ਅਫਸਰ ਲੱਗ ਗਏ। ਇਸ ਅਸਾਮੀ 'ਤੇ ਕੰਮ ਕਰਦਿਆਂ ਕਿਸਾਨ ਸੇਵਾ ਵਿੱਚ ਆ ਕੇ ਵੀ ਜਮਹੂਰੀ ਚੇਤਨਤਾ ਦੇ ਪਸਾਰ ਲਈ ਨਿਰੰਤਰ ਕਾਰਜਸ਼ੀਲ ਭੂਮਿਕਾ ਨਿਭਾਈ। ਫਰਵਰੀ 1995 ਵਿੱਚ ਆਪ ਦੀ ਸ਼ਾਦੀ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ ਵਿਖੇ ਸਵਰਗੀ ਸਰਦਾਰ ਮਹਿੰਦਰ ਸਿੰਘ ਦੀ ਬੇਟੀ ਚਰਨਜੀਤ ਕੌਰ ਨਾਲ ਹੋਈ, ਜੋ ਕਿ ਇੱਕ ਸਫਲ ਗ੍ਰਹਿਣੀ ਹਨ ਤੇ ਡਾਕਟਰ ਹਰਨੇਕ ਸਿੰਘ ਦੇ ਹਰ ਸ਼ੁਭ ਕਾਰਜ ਵਿੱਚ ਸ਼ਰੀਕੇ ਹਯਾਤ ਬਣੇ। ਉਹਨਾਂ ਨੂੰ ਉਤਸ਼ਾਹਤ ਕੀਤਾ। ਘਰ ਦੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਇਆ। ਇਸ ਗ੍ਰਹਿਸਥੀ ਜੀਵਨ ਸਫ਼ਰ 'ਚੋਂ ਬੇਟੀ ਅੰਮ੍ਰਿਤ ਕੌਰ ਤੇ ਬੇਟੇ ਗਗਨਦੀਪ ਸਿੰਘ ਨੇ ਪਰਿਵਾਰਕ ਬਗੀਚੀ ਵਿੱਚ ਮਹਿਕ ਬਖੇਰੀ। ਬੇਟੀ ਅੰਮ੍ਰਿਤ ਕੌਰ ਪਲੱਸ 2 ਮੈਡੀਕਲ ਤੇ ਬੇਟਾ ਮੈਟ੍ਰਿਕ ਕਰ ਰਿਹਾ ਹੈ। ਸਾਡੇ ਪੰਜਾਬੀ ਲੋਕ ਰੰਗ ਵਿੱਚ ਭੈਣਾਂ ਦੇ ਭਰਾਵਾਂ ਪ੍ਰਤੀ ਮਾਣ ਤੇ ਪਿਆਰ ਬਾਰੇ ਇਹ ਬੋਲ ਕਾਫੀ ਪ੍ਰਸਿੱਧ ਹੈ ਕਿ ਥਾਣੇਦਾਰ ਦੇ ਬਰਾਬਰ ਢਹਿੰਦੀ ਕੁਰਸੀ ਮੇਰੇ ਵੀਰ ਦੀ। ਪਰ ਡਾਕਟਰ ਹਰਨੇਕ ਸਿੰਘ ਰੋਡੇ ਦੀ ਪ੍ਰਤਿਭਾ ਤਾਂ ਇਸ ਤੋਂ ਵੀ ਅਗਾਂਹ ਹੈ।
ਦੇਸ਼ ਦੇ ਰਾਸ਼ਟਰਪਤੀ ਨੂੰ ਆਮ ਮਨੁੱਖ ਦਾ ਮਿਲਣਾ ਬੜਾ ਮੁਸ਼ਕਲ ਹੈ, ਪਰ ਡਾਕਟਰ ਹਰਨੇਕ ਸਿੰਘ ਰੋਡੇ ਇੱਕ ਅਜਿਹਾ ਸ਼ਖਸ ਹੈ ਜਿਸ ਨੇ ਆਪਣੀ ਹਿੰਮਤ ਤੇ ਮਿਹਨਤ ਦੇ ਬਲਬੂਤੇ ਦੇਸ਼ ਦੇ ਦੋ ਰਾਸ਼ਟਰਪਤੀਆਂ ਕੋਲ ਖੜ੍ਹ ਕੇ ਸਨਮਾਨ ਪ੍ਰਾਪਤ ਕੀਤਾ ਹੈ। ਜਿਵੇਂ ਕਿ 2006 ਵਿੱਚ ਡਾਕਟਰ ਹਰਨੇਕ ਸਿੰਘ ਰੋਡੇ ਵੱਲੋਂ ਅੰਗਹੀਣ ਵਿਅਕਤੀਆਂ ਲਈ ਕੀਤੇ ਵਿਸ਼ੇਸ਼ ਕਾਰਜਾਂ ਦੇ ਸਨਮੁਖ ਭਾਰਤ ਦੇ ਰਾਸ਼ਟਰਪਤੀ ਡਾਕਟਰ APJ Kalam ਵੱਲੋਂ ਰਾਸ਼ਟਰਪਤੀ ਭਵਨ ਦਿੱਲੀ ਵਿਖੇ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਅੱਜ ਕੱਲ੍ਹ ਉਹ ਜ਼ਿਲ੍ਹਾ ਮੋਗਾ ਦੀ ਸੈਕਟਰੀਏਟ ਵਿੱਚ ਬਤੌਰ ਖੇਤੀਬਾੜੀ ਵਿਕਾਸ ਅਫਸਰ ਵਜੋਂ ਸੇਵਾਵਾਂ ਨਿਭਾ ਰਹੇ ਹਨ। ਦਰਮਿਆਨੇ ਅਤੇ ਗਰੀਬ ਕਿਸਾਨਾਂ ਦੀ ਬਿਹਤਰੀ ਲਈ ਅੰਨ੍ਹੇਵਾਹ ਕੀਤੀ ਜਾ ਰਹੀ ਜ਼ਹਿਰਾਂ ਦੀ ਵਰਤੋਂ ਕਾਰਨ ਖਤਮ ਹੋ ਰਹੇ ਮਿੱਤਰ ਕੀੜੇ, ਦੂਸ਼ਿਤ ਹੋ ਰਹੇ ਵਾਤਾਵਰਨ ਪ੍ਰਤੀ ਜਾਗਰੂਕ ਕਰਨ ਹਿੱਤ ਉਹ ਅਨਪੜ੍ਹ ਤੇ ਗਰੀਬ ਕਿਸਾਨਾਂ ਨੂੰ ਚਿੱਤਰ ਭਾਸ਼ਾ ਭਾਵ ਡਰਾਇੰਗ ਕਲਾ ਰਾਹੀਂ ਹਰ ਫਸਲ ਤੇ ਫਲਾਂ ਦੇ, ਸਬਜ਼ੀਆਂ ਦੇ ਕੀੜਿਆਂ ਦੇ ਯੋਗਦਾਨ ਬਾਰੇ ਕੁਝ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਦੇ ਚਿੱਤਰ ਬਣਾ ਕੇ ਉਹਨਾਂ 'ਚ ਵੰਡ ਕੇ ਜਾਗਰੂਕ ਕਰ ਰਹੇ ਹਨ। ਅੰਗਹੀਣਾਂ ਨੂੰ ਨਿਰਾਸ਼ਤਾ ਵਿੱਚੋਂ ਕੱਢ ਕੇ ਆਤਮ ਵਿਸ਼ਵਾਸ ਪੈਦਾ ਕਰਨ ਲਈ ਡਾਕਟਰ ਹਰਨੇਕ ਸਿੰਘ ਰੋਡੇ ਨਿਰੰਤਰ ਯਤਨਸ਼ੀਲ ਹਨ। ਬਹੁਤ ਸਾਰੇ ਅੰਗਹੀਣਾਂ ਨੂੰ ਆਰਥਿਕ ਪੱਖੋਂ ਸੈੱਟ ਕਰਨ ਲਈ, ਉਹਨਾਂ ਦੀ ਯੋਗਤਾ ਮੁਤਾਬਕ ਕੰਮ ਧੰਦਾ ਜੁਟਾਉਣ ਤੇ ਸਫਲ ਬਣਾਉਣ ਲਈ ਬਹੁਤ ਸਾਰੇ ਅੰਗਹੀਣਾਂ ਦੀ ਇਸ ਕਾਰਜ ਵਿੱਚ ਨਿੱਜੀ ਦਿਲਚਸਪੀ ਲੈ ਕੇ ਮਦਦ ਕੀਤੀ ਹੈ। ਅੰਗਹੀਣਾਂ ਲਈ ਬਣੇ ਐਕਟ 1995 ਦੀਆਂ ਵੱਖ-ਵੱਖ ਮੱਦਾਂ ਨੂੰ ਕੈਲੰਡਰ ਰੂਪ ਦੇ ਕੇ ਸਮਝਾਇਆ ਅਤੇ ਪੰਜਾਬ ਵਿੱਚ ਅੰਗਹੀਣਾਂ ਲਈ ਵੰਡਿਆ। Disabled persons association registered Punjab ਦਾ ਪ੍ਰਧਾਨ ਹੋਣ ਦੀ ਹੈਸੀਅਤ ਵਿੱਚ ਹਰ ਸਾਲ 3 ਸਤੰਬਰ ਨੂੰ ਮਨਾਏ ਜਾਂਦੇ ਅੰਗਹੀਣ ਦਿਵਸ ਨੂੰ ਨਿੱਜੀ ਦਿਲਚਸਪੀ ਲੈ ਕੇ ਵੱਡੇ ਪੱਧਰ 'ਤੇ ਮਨਾਉਂਦੇ ਹਨ। ਅੰਗਹੀਣਾਂ ਨੂੰ ਉਹਨਾਂ ਦੇ ਬੁਨਿਆਦੀ ਅਤੇ ਜਮਹੂਰੀ ਹੱਕਾਂ ਲਈ ਚੇਤੰਨ ਅਤੇ ਲਾਮਬੰਦ ਕਰਦੇ ਹਨ। ਚੰਡੀਗੜ੍ਹ ਵਿਖੇ ਸੂਬੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੀਟਿੰਗ 'ਚ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਮੀਟਿੰਗਾਂ 'ਚ ਸ਼ਾਮਲ ਹੋ ਕੇ ਸੁਝਾਅ ਦੇ ਕੇ, ਯਤਨ ਕਰਕੇ ਅੰਗਹੀਣਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਅਹਿਮ ਭੂਮਿਕਾ ਨਿਭਾਉਂਦੇ ਹਨ। ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਦੇ ਪੱਤਰਾਂ ਨੂੰ ਉਹਨਾਂ ਤੱਕ ਪਹੁੰਚਾਉਂਦੇ ਹਨ। ਪੰਜਾਬ ਦੇ ਕਿਸਾਨ ਦੀਆਂ ਖੇਤੀਬਾੜੀ ਨਾਲ ਸੰਬੰਧਿਤ ਸਮੱਸਿਆਵਾਂ ਦੇ ਨਾਲ ਨਾਲ ਵਾਤਾਵਰਨ ਦੀਆਂ ਸਮੱਸਿਆਵਾਂ, ਜਿਵੇਂ ਕਿ ਹਵਾ ਪਾਣੀ ਦਾ ਪ੍ਰਦੂਸ਼ਣ, ਜ਼ਹਿਰਾਂ ਦੇ ਪ੍ਰਭਾਵ, ਔਰਗੈਨਿਕ ਖੇਤੀ ਦੇ ਸਮਰਥਕ ਵਜੋਂ ਜਿੱਥੇ ਅਖਬਾਰਾਂ, ਮੈਗਜ਼ੀਨਾਂ ਅਤੇ ਟੈਲੀਵਿਜ਼ਨ 'ਤੇ ਰਚਾਉਂਦੇ ਹਨ, ਉੱਥੇ ਅਜਿਹਾ ਹੀ ਉਪਰਾਲਾ ਅੰਗਹੀਣਾਂ ਨੂੰ ਦਰਪੇਸ਼ ਚੁਣੌਤੀਆਂ ਅਤੇ ਮੁਸ਼ਕਲਾਂ ਪ੍ਰਤੀ ਵੀ ਨਿਭਾਉਂਦੇ ਹਨ। ਇਸ ਤਰ੍ਹਾਂ ਡਾਕਟਰ ਹਰਨੇਕ ਸਿੰਘ ਰੋਡੇ ਦੇ ਸੁਹਿਰਦ ਯਤਨ ਪੰਜਾਬ ਦੇ ਇੱਕ ਅਹਿਮ ਕਾਰਜਸ਼ੀਲ ਮਨੁੱਖ ਵਜੋਂ ਸੁਨਹਿਰੀ ਅੱਖਰਾਂ 'ਚ ਲਿਖੇ ਜਾਣਗੇ। ਅਜਿਹੇ ਬਹੁ ਗੁਣਾਂ ਦੇ ਨਾਲ ਲਬਰੇਜ਼ ਸੁਹਿਰਦ ਮਨੁੱਖ ਸਮਾਜ ਲਈ ਵਰਦਾਨ ਹੁੰਦੇ ਹਨ। ਇਕੱਲਾ ਮਨੁੱਖ ਹੀ ਇੱਕ ਸੰਸਥਾ ਹੋ ਨਿਬੜਦਾ ਹੈ। ਡਾਕਟਰ ਹਰਨੇਕ ਸਿੰਘ ਰੋਡੇ ਵੀ ਇੱਕ ਅਜਿਹੀ ਸੰਸਥਾ ਹਨ। ਇਹ ਸੰਸਥਾ ਰੂਪੀ ਮਨੁੱਖ ਹੀ ਅਪਾਹਜ ਵਿਅਕਤੀਆਂ ਲਈ ਲਿਖੀ ਗਈ ਇਸ ਪੁਸਤਕ ਦਾ ਪ੍ਰੇਰਕ ਹੈ।
ਜਿਸ ਨੇ ਇੱਕ ਅਜਿਹੀ ਮਿਸਾਲ ਬਾਲੀ ਹੈ ਜਿਸ ਦੀ ਸੁਰਖ ਲਾਟ ਦੀ ਅਗਵਾਈ 'ਚ ਅਪਾਹਜ ਸਮਾਜ ਆਪਣੇ ਹੱਕਾਂ ਲਈ, ਆਪਣੇ ਸਵੈਮਾਨ ਲਈ ਸੰਘਰਸ਼ਾਂ ਦੇ ਮੈਦਾਨ ਵਿੱਚ ਕਾਰਜਸ਼ੀਲ ਰਹੇਗਾ। ਇਹ ਸੀ ਅੱਜ ਡਾਕਟਰ ਹਰਨੇਕ ਸਿੰਘ ਰੋਡੇ ਦੇ ਜੀਵਨ ਬਾਰੇ ਛੋਟਾ ਜਿਹਾ ਨਿਮਾਣਾ ਜਿਹਾ ਯਤਨ। ਸੋ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।